ਬਾਈ, ਆ ਦੋ ਸਕੂਟਰੀਆਂ ਖੜੀਆਂ ਨੇ, ਦੋਵਾਂ ਦਾ ਤੁਸੀਂ ਨੰਬਰ ਵੇਖ ਲਓ। ਇੱਕ ਸਕੂਟਰੀ ਗੁਰਦਾਸਪੁਰ ਵਿੱਚ ਖੜੀ ਆ ਤੇ ਇੱਕ ਸਕੂਟਰੀ ਜੰਮੂ ਵਿੱਚ ਖੜੀ ਆ। ਪਹਿਲੇ ਤੁਸੀਂ ਨੰਬਰ ਮੈਚ ਕਰੋ ਇਸ ਦਾ। ਦੱਸ ਦਈਏ ਕਿ ਜਦੋਂ ਨੰਬਰ ਮੈਚ ਕਰਦੇ ਆ ਤਾਂ ਨੰਬਰ ਸੇਮ ਹੈ। ਨੰਬਰ ਵੇਖੋ ਪਹਿਲੇ ਤੁਸੀਂ ਕਿ ਤੁਹਾਨੂੰ ਇਹ ਨੰਬਰ ਸਾਫ਼ ਨਜ਼ਰ ਆ ਰਿਹਾ। ਹੁਣ ਅਸੀਂ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਨੰਬਰ ਕੀ ਹੈ। ਨੰਬਰ ਹੈ ਸਕੂਟਰੀ ਦਾ P B zero ਛੇ A X ਉਨਾਸੀ ਪਚਵੰਜਾ, ਇਹ ਇਸ ਸਕੂਟਰੀ ਦਾ ਨੰਬਰ ਹੈ। ਤਾਂ ਇਹ ਨੰਬਰ ਵਾਲੀ ਸਕੂਟਰੀ ਜੰਮੂ ਵਿੱਚ ਚੱਲ ਰਹੀ ਆ। ਤਾਂ ਜਦੋਂ ਉੱਥੇ ਆਨਲਾਈਨ ਚਲਾਨ ਹੋ ਜਾਂਦਾ, ਜਦੋਂ ਰੈੱਡ ਲਾਈਟਾਂ ਉਤੋਂ ਚਲਾਨ ਹੋ ਜਾਂਦਾ, ਤਾਂ ਫਿਰ ਉਹ ਚਲਾਨ ਜੋ ਹੈ ਗੁਰਦਾਸਪੁਰ ਵਾਲੇ ਨੌਜਵਾਨ ਦੇ ਮੋਬਾਈਲ ਦੇ ਉੱਤੇ ਆ ਜਾਂਦਾ। ਤਾਂ ਇੱਥੇ ਦੱਸ ਦਈਏ ਕਿ ਇਸ ਸਕੂਟਰੀ ਨੂੰ ਸਰਕਾਰੀ ਪਲੇਟ ਲੱਗੀ ਹੋਈ ਆ ਤੇ ਜੇ ਜੰਮੂ ਵਿੱਚ ਗੱਲ ਕਰਦੇ ਆ ਤਾਂ ਸਕੂਟਰੀ ਨੂੰ ਦੇਸੀ ਪਲੇਟ ਲੱਗੀ ਹੋਈ ਆ, ਸਿੰਪਲ, ਜੋ ਕਿਸੇ ਅਸੀਂ ਮਕੈਨਿਕ ਤੋਂ ਬਣਵਾਉਂਦੇ ਆ। ਹੁਣ ਦੱਸ ਦਈਏ ਕਿ ਜਦੋਂ ਉਹ ਨੌਜਵਾਨ ਨੂੰ ਮੈਸੇਜ ਆਉਂਦਾ, ਅਠਾਰਾਂ ਜੁਲਾਈ ਦੀ ਘਟਨਾ ਹੈ, ਤਾਂ ਅਠਾਰਾਂ ਜੁਲਾਈ ਨੂੰ ਜਦੋਂ ਉਸ ਨੂੰ ਮੈਸੇਜ ਆਉਂਦਾ ਤਾਂ ਫਿਰ ਉਹ ਨੌਜਵਾਨ ਜਾ ਕੇ ਆਰਟੀਓ ਦਫ਼ਤਰ ਜਾ ਗੱਲ ਕਰਦਾ, ਤਾਂ ਉਹ ਕਹਿੰਦੇ ਆ ਕਿ ਇਸ ਦੀ ਕੰਪਲੇਂਟ ਆਨਲਾਈਨ ਪੈਣੀ ਆ। ਅਠਾਰਾਂ ਜੁਲਾਈ ਤੋਂ ਲੈ ਕੇ ਅੱਜ ਤੱਕ ਆਨਲਾਈਨ ਕੰਪਲੇਂਟ ਹੀ ਨਹੀਂ ਪਈ। ਅਜੇ ਤੱਕ ਉੱਥੇ ਪਹੁੰਚਿਆ ਹੀ ਨਹੀਂ ਮਾਮਲਾ ਕਿ ਇਹ ਕੰਪਲੇਂਟ ਜਿਹੜੀ ਆ ਇਹ ਕਿੱਥੋਂ ਤੱਕ ਪੈਣੀ ਆ। ਲੇਕਿਨ ਅਠਾਰਾਂ ਜੁਲਾਈ ਤੋਂ ਲੈ ਕੇ ਫਿਲਹਾਲ ਇਸ ਦੀ ਕੰਪਲੇਂਟ ਅੱਗੇ ਕਨਵਰਟ ਹੀ ਨਹੀਂ ਹੋਈ, ਕਿਤੇ ਗਈ ਨਹੀਂ, ਰਾਹ ਵਿੱਚ ਪੈਂਡਿੰਗ ਹੀ ਪਈ ਆ। ਤੇ ਜੇ ਅਠਾਰਾਂ ਜੁਲਾਈ ਤੋਂ ਹੁਣ ਤੱਕ ਦੱਸ ਦਈਏ ਤਾਂ ਉਹ ਸਕੂਟਰੀ ਕਿਵੇਂ ਚੱਲਦੀ ਹੋਵੇਗੀ, ਕਿੱਥੇ ਕਿੱਥੇ ਜਾਂਦੀ ਹੋਵੇਗੀ, ਕੀ ਉਸ ਦਾ ਕੈਸ਼ ਵੀ ਚਲਾਨ ਕਦੀ ਹੋਇਆ ਹੋਵੇਗਾ ਜਿਵੇਂ ਟ੍ਰੈਫਿਕ ਪੁਲਿਸ ਰੋਕਦੀ ਆ, ਇਹ ਨਹੀਂ ਕੋਈ ਸਮਝ ਆਇਆ। ਲੇਕਿਨ ਜੇ ਕਿਤੇ ਇਹ ਆਨਲਾਈਨ ਪੋਰਟਲ ਜਿਹੜਾ ਜੇ ਨਹੀਂ ਕੰਮ ਕਰਦਾ, ਜੇ ਸਰਵਰ ਡਾਊਨ ਹੀ ਰਹਿੰਦਾ, ਤਾਂ ਕੱਲ ਨੂੰ ਉਹ ਸਕੂਟਰੀ ਉੱਤੇ ਕੋਈ ਹੋਰ ਘਟਨਾ ਨੂੰ ਅੰਜਾਮ ਦੇ ਦਿੰਦੇ ਆ, ਤਾਂ ਫਿਰ ਫੜਿਆ ਕੌਣ ਜਾਵੇਗਾ? ਇਹ ਸ਼ਖਸ ਜੋ ਗੁਰਦਾਸਪੁਰ ਵਾਲਾ ਓਨਰ ਹੈ, ਤਾਂ ਨਾਮ ਹੈ ਇਸ ਦਾ ਪ੍ਰਦੀਪ ਮਹਾਜਨ, ਔਰ ਪ੍ਰਦੀਪ ਮਹਾਜਨ ਦੇ ਨਾਮ ਤੇ ਸਕੂਟਰੀ ਆ, ਚਲਾਨ ਇਸ ਦੇ ਨਾਮ ਤੇ ਆ ਰਿਹਾ। ਉੱਥੇ ਡੁਪਲੀਕੇਟ ਨੰਬਰ ਪਲੇਟ ਲਗਾ ਕੇ ਤਾਂ ਉਸ ਨੂੰ ਚਲਾਇਆ ਜਾ ਰਿਹਾ। ਤਾਂ ਹੁਣ ਦੱਸ ਦਈਏ ਕਿ ਨਰਵਾਲ ਰੇਲਵੇ ਸਟੇਸ਼ਨ ਦੇ ਉੱਤੇ, ਨਰਵਾਲ ਪੁਲਿਸ ਪੋਸਟ ਹੈ, ਉੱਥੇ ਰੇਲਵੇ ਸਟੇਸ਼ਨ ਦੇ ਉੱਤੇ ਲਾਈਟਾਂ ਦੇ ਉੱਤੇ ਚਲਾਨ ਹੋਇਆ। ਤਾਂ ਅਠਾਈ ਜੁਲਾਈ ਦੀ ਘਟਨਾ। ਤਾਂ ਹੁਣ ਜਿਹੜੀ ਸਾਡੀ ਗੱਲ ਹੈ, ਪੀਸੀਆਰ ਦੇ ਜੋ ਮੁਲਾਜ਼ਮ ਨੇ, ਜੋ ਇੰਚਾਰਜ ਨੇ, ਉਹਨਾਂ ਨਾਲ ਸਾਡੀ ਗੱਲ ਹੋਈ ਆ, ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਤੋਂ ਜਲਦੀ ਇਹ ਸਕੂਟਰੀ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਤੁਹਾਨੂੰ ਇਹ ਰਿਪੋਰਟ ਜਿਹੜੀ ਆ ਜਲਦੀ ਦੇਵਾਂਗੇ। ਹੁਣ ਵੇਖਾਂਗੇ ਕਿ ਜੰਮੂ ਦੀ ਪੁਲਿਸ ਕਿੰਨਾ ਕੁ ਫਾਸਟ ਚੱਲਦੀ ਆ। ਤਾਂ ਇਹ ਜੋ ਸਕੂਟਰੀ ਆ ਜਿਸ ਦੇ ਉੱਤੇ ਦੋ ਸ਼ਖਸ ਵੀ ਨਜ਼ਰ ਆ ਰਹੇ ਆ, ਤਾਂ ਇਹ ਸਕੂਟਰੀ ਜੰਮੂ ਵਿੱਚ ਫੜੀ ਜਾ ਸਕੇਗੀ ਜਾਂ ਨਹੀਂ? ਜੇ ਪੰਜਾਬ ਦੀ ਗੱਲ ਕਰਦੇ ਆ ਤਾਂ ਪੰਜਾਬ ਸਰਕਾਰ ਦੀ ਜਿੰਨੀ ਵੀ ਪਾਲਿਸੀ ਚੱਲ ਰਹੀ ਆ, ਇਸ ਵੇਲੇ ਪੁਲਿਸ ਨੂੰ ਐਕਟਿਵ ਕੀਤਾ ਗਿਆ, ਤਾਂ ਪੁਲਿਸ ਲਗਾਤਾਰ ਕਈ ਨਾ ਕਈ ਆਪਰੇਸ਼ਨ ਜਿਹੜੇ ਆ ਉਹ ਫਤਿਹ ਕਰਦੇ ਰਹਿੰਦੇ ਆ। ਤਾਂ ਹੁਣ ਜੰਮੂ ਦੇ ਵਿੱਚ ਵੇਖਦੇ ਆ ਕਿ ਜੰਮੂ ਦੇ ਵਿੱਚ ਇਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਹੜੀ ਐਕਟੀਵਿਟੀ ਵਿਖਾਈ ਜਾਂਦੀ ਆ ਕਿ ਜਿਸ ਨਾਲ ਇਹ ਸ਼ਖਸ ਫੜੇ ਜਾਣਗੇ, ਤਾਂ ਜੋ ਇਸ ਨੌਜਵਾਨ ਦਾ ਸਾਹ ਸੌਖਾ ਹੋਵੇਗਾ। ਤਾਂ।